ਹੋਗੇ ਕਿ ਗੁਰੂ ਘਰ ਆ ਜਾਏ ਤੁਹਾਨੂੰ ਕੁਝ ਹਲੰਗਾਂ। ਮੇਰੇ ਬੱਚੇ ਨੇ ਅਮਰ ਗੁਰੂ ਨੂੰ ਬਈਆ ਸੁਣੇ ਮੈਨੂੰ ਆਪਾਂ। ਆਰਾਮਦਾਸ ਜੀ ਦਾ ਆਸ਼ੀਰਵਾਦ ਲੈਣ ਵਾਸਤੇ ਇੱਥੇ ਆਏ ਸੀਗੇ। ਉਹਦੇ ਨਾਲ ਬੱਚੇ ਦਾ ਵਰਕ ਹੋਇਆ ਉਹਨੂੰ ਕੰਨਾਂ ਸੀ ਜੀ ਜਦੋਂ ਵੀ ਕੋਈ ਟਾਈਮ ਮਿਲੂ ਆਹਾਰਾ ਦੇ ਆਸ਼ੀਰਵਾਦ ਲੈ ਕੇ ਆਈਏ। ਤਾਂ ਉਸੇ ਤਮੰਨਾ ਨੂੰ ਪੂਰਨ ਕਰਨ ਲਈ ਮੇਰੀ ਦੇਰ ਧਰਮੋਂ ਤੋਂ। ਬਾਪੂ ਜੀ ਸਰਜੀਤ ਪਤਰ ਹੋਣਾਂ ਦੀ ਅੱਜ ਮੌਤ ਹੋ ਗਈ ਆ ਤਾਂ ਕਿਸੇ ਜੀ ਨੇ ਵੇਖਦੇ ਇਦਾਂ ਜੀ ਜੀਤ ਪਾਤਰ ਜੀ ਦੀ ਅੱਜ ਮੌਤ ਕਹਿੰਦੇ ਹੋ ਜਤਾ ਤੁਸੀਂ ਨੋਟ ਸਮਝ ਨਾ ਵੀ ਆ ਗਈ ਉੱਥੋਂ ਕਿ ਨੋਟ ਮਾਰੀ ਜਾਂ ਰਹੀ ਨਾ ਕੰਨ ਗੜ ਪੜਿਆ ਐ ਬਬੀ ਲੋਕ ਸਭਾ ਚੋਣ ਆ ਗਏ ਤੁਸੀਂ ਕਿਉਂ ਨਹੀਂ ਲੋਕ ਜੋ ਕਿ ਕਾਫੀ ਜਿਹੜੇ ਸਿੱਧੂ ਬਈ ਦੇ ਜਿਹੜਾ ਸਪੋਰਟਰ ਵੀ ਹੈਗੇ ਫੈਨ ਹੈਗੇ ਉਹ ਚਾਹੁੰਦੇ ਸੀ ਕਿ ਤੁਸੀਂ ਚੋਣ ਲੜੋ ਤਾਂ ਤੁਸੀਂ ਚੋਣ ਕਿਉਂ ਨਹੀਂ ਲੜੀ ਬੇਟਾ ਚੋਣ ਤਾਂ ਮੈਨੂੰ ਪਾਰਟੀ ਵੱਲੋਂ ਵੀ ਆਈ ਸੀ ਹਰਪਰੰਤੂ ਮੈਂ ਅਮਰੀਕੀ ਵਿਜੀਸ਼ਨ ਇਸ ਸਮੇਂ ਬੱਚਾ ਨੇਣਾ ਸੋ ਇੰਡਸਟਰੀ ਲੈਣਾ ਆਪਣਾ ਘਰ ਦਾ ਸਿਸਟਮ ਹੈ ਸਿੱਧੂ ਦੇ ਮਿੰਜ ਦਾ ਕੰਮ ਹੈ ਸਾਰੇ ਖਿਲਰੇ ਆ ਬੱਲੇ ਤਾਂ ਮੈਂ ਥੋੜਾ ਜਿਹਾ ਪਰਿਵਾਰ ਨੂੰ ਸਾਡੇ ਆਪ ਦੇ ਕੋਈ ਕਾਰੋਬਾਰ ਨੂੰ ਸਮਾਜ ਦੀ ਲੋਰ ਸੇਵਾ ਕਰਕੇ ਤੇ ਮੈਂ ਫਿਜ਼ੀਕਲੀ ਥੋੜਾ ਜਿਹਾ ਇੰਨਾ ਜ਼ਿਆਦਾ ਕੁੱਝ ਨਹੀਂ ਸੀ ਤਾਂ ਮੈਨੂੰ ਲੱਗੇ ਕਿ ਮੈਂ ਇੱਕ ਇਲੈਕਸ਼ਨ ਦਾ ਹੁੰਦੇ ਰਹਿੰਦੇ ਨਾ ਗੱਲ ਕਰੇ ਫੇਰ ਦੇਖ ਲਾਂ ਮੈਂ ਪਰੰਤੂ ਪਹਿਲਾਂ ਇਹ ਰੋਲ ਪੋਜੀਸ਼ਨ ਨੂੰ ਮਜ਼ਬੂਤ ਕਰਨਾ ਪਪੀ ਰਾਜਾ ਵਨਿੰਗ ਦੇ ਨਾਲ ਤੁਹਾਡਾ ਕਾਫੀ ਪਿਆਰ ਆ ਤਲ ਦਿਹਾਣੇ ਤੋਂ ਚੋਂ ਲੜ ਰਹੇ ਨੇ ਤੁਸੀਂ ਉਹਨਾਂ ਦੀ سپورਟ ਜਾਂ ਕੋਈ ਰੈਲੀ ਵਗੈਰਾ ਚਾਹ ਨਾਲ ਉਹਦੇ ਇੰਸ਼ਾਅਤ ਜ਼ਰੂਰ ਹੈ ਬਿਲਕੁਲ ਕਰਾਂਗੇ ਜਿੰਨਾ ਸਮਾਂ ਲੱਗੂਗਾ ਜ਼ਰੂਰ ਆਵਾਂਗੇ ਸਾਰਿਆਂ ਨਾਲ ਹੀ ਆਪਣੇ ਜੈ ਕੰਮੀ ਸਾਹਿਬ ਹੋਣ ਬਾਈ ਵਨਿੰਗ ਹੋਣਾ ਹੈ ਪਾਰਟੀ ਨਾਲ ਸਾਰਿਆਂ ਨੂੰ ਬਹੁਤ ਬਹੁਤ ਆਜ ਮੈਂ ਬਸ ਇਹ ਮਾਰਾ ਇਹਦਾ ਹੀ ਲਾਭ ਲੈਣੇ ਸੀ ਅੱਜ ਔਰ ਇਹ ਸੂਰ ਆਪਣੀ ਜ਼ਿੰਦਗੀ ਸ਼ੁਰੂ ਗੁਰੂ ਦੇ ਦਰਸੰਦੂਰੀ ਆ ਉਹਦਾ ਬਹੁਤ ਵੱਡਾ ਮਹੱਤਵ ਹੈ ਕਿ ਸਾਡੇ ਤੇ ਦਾ ਸੋਚ ਰਿਹਾ ਸੀਗਾ ਕਿ ਇਹਦਾ ਲੈਟਰ ਨੂੰ ਕਿਹੜਾ ਕਿਸੇ ਜਾਂਦਾ ਨਾ ਲਗਾਈ ਸਪੱਸ਼ਟ ਬਾਬੂ ਜੀ ਹਲੇ ਤੱਕ ਕੋਈ ਕੋਈ ਇਨਸਾਫ ਸਿੱਧੂ ਬਾਈ ਦਾ ਨਹੀਂ ਮਿਲਿਆ ਨਾ ਕੀ ਮੰਗ ਕਰਦਾ ਹੈ ਗੁਰੂ ਦੇ ਦਰ ਤੇ ਇੱਥੇ ਸਿੱਧੂ ਬਾਈ ਦੀ ਇੱਕ ਟਾਈਮ ਜੋ ਨਾਲ ਆਏ ਸੀ ਕਿ ਜਦੋਂ ਉਹ ਕਾਲਕਤਕ ਸਾਹਿਬ ਦੇ ਕੰਚਨਕਾਰੀ ਕਾਰੇ ਸੀ ਮੋਟਾ ਉਸ ਵੇਲੇ ਵੀ ਸਿੱਧੂ ਬਾਈ ਨਾਲ ਸੀ ਤਾਂ ਅੱਜ ਤੁਸੀਂ ਕਿਹਾ ਆਏ ਹੋ ਛੋਟੇ ਨਿੱਕੇ ਸਿੱਧੂ ਆਏ ਤਾ ਅੱਜ ਮੰਝ ਕੀ ਆ ਕਿ ਜੋ ਕੇਂਦਰ ਸਰਕਾਰ ਕੋ ਤੁਮ ਮੰਗ ਕਰਦੇ ਹੋ ਕਿ ਕਿਉਂਕਿ ਹੇਠ ਤੱਕ ਸਾਫ ਕੋਈ ਨਹੀਂ ਮਿਲਿਆ ਸਾਫ ਦਾ ਤਾਂ ਤੁਸੀਂ ਦਿੱਟ ਤੱਕ ਸਟੇਟ ਦੀ ਗਵਰਨਮੈਂਟ ਆ ਲਾ ਐਂਡ ਆਰਡਰ ਦੀ ਜਿਹੜੀ ਹਾਲਤਾ ਬਹੁਤ ਜ਼ਿਆਦੇ ਮਾੜੀ ਹੈ ਦੇਖੋ ਹੁਣ ਤੁਸੀਂ ਦੇਖੋ ਸੁਪਰੀਮ ਕੋਰਟ ਦੇ ਵਿੱਚ ਹਲ ਫਨਾਉਣ ਵਾਲੀ ਸਰਕਾਰ ਨੇ ਪੇਸ਼ ਕਰਤਾ ਕਿ ਸਾਰੀ ਗਲਤੀ ਦੇ ਨਾਲ ਸਬੂਤ ਦੀ ਮੌਤ ਹੋ ਗਈ ਕਿ ਜਿਹੜੀ ਸੀਰੀਜ਼ ਕੋਈ ਵੀਡਰਾ ਕਿਤੇ ਦਾ 24 ਆਵਰ ਦੇ ਵਿੱਚ ਉਹ ਜਿਹੜਾ ਉਹਦਾ ਕਤਲ ਕਰਨੀ ਪਾਇਆ। ਜਦ ਕਿ ਉਸ ਕੋ ਪਹਿਲਾਂ ਸੀ 15 ਦਿਨ ਘਰੇ ਬਿਨਾਂ ਗੱਲ ਮਿਲਦੇ ਸੀ। ਤੁਹਾਨੂੰ ਕਿਸੇ ਨੇ ਨਹੀਂ ਮਾਰਿਆ ਕਿਉਂਕਿ ਕਿਸੇ ਨੂੰ ਪਤਾ ਨਹੀਂ ਸੀ ਕਿ ਸਾਡੇ ਕੋਲ ਗੰਨਮਣੇ ਆਇਆ ਹੈਗੇ ਜਾਂ ਨਹੀਂ ਹੈਗੇ। ਪਰੰਤੂ ਸਰਕਾਰ ਨੇ ਬਹੁਤ ਵੱਡਾ ਰੋਲ ਨਿਭਾਇਆ ਹੈ। ਔਰ ਮੈਂ ਕਿੰਨੇ ਜਿਹੜੇ ਅਫਸਰ ਸਾਹਿਬਾਨ ਨੇ ਵਿੱਚ ਆਉਂਦੇ ਸੀਗੇ ਫਲਕੇਜ ਬੰਨੇ ਹੈਗੇ ਜੀ ਵਿਜੀਲ ਸਲਾਹਕਾਰ ਉਹ ਮੈਡਮ ਰੁਸ਼ੀ ਹੋ ਗਈ ਜਿਹੜਾ ਇੱਕ ਸਰ ਬੜਵਾਸਾਰਾ ਸਾਰਾ। ਇਹਨਾਂ ਨੇ ਸਾਰਿਆਂ ਦੇ ਇਸ ਪਲਾਨ ਦੇ ਤਹਿਤ ਜਿਹੜੀ ਉਹਦੀ ਸਟੇਟ ਵੀ ਵਿਡਰਾ ਕਰਕੇ ਉਹਨੂੰ ਪਿੱਛਾ ਸੀ ਦਾ ਨੁਕਸਾਨ ਹੋ ਜਾਵੇ। ਔਰ ਮਸੀਹ ਸਾਹਿਬ ਨੇ ਇਸ ਦੇ ਰਿਗਾਰਡਿੰਗ ਮਿਲ ਵੀ ਚੁੱਕੇ ਆ। ਜੀ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਹੋਵੇ ਨਹੀਂ ਕਰ ਰਹੇ। ਤੁਹਾਡੇ ਸਾਹਮਣੇ ਲਾਰੈਂਸ ਦੀ ਵੀ ਵੀਡੀਓ ਹੈ ਸਵਾ ਸਾਲ ਹੋ ਗਿਆ। ਤਾਂ ਇਹਨਾਂ ਦੀ ਕਸਟਡੀ ਦੇ ਵਿੱਚ ਮਤਲਬ ਬੁਲਜਮ ਹੈ ਸੱਤ ਪਿਆਖ ਤਰੀਕ ਦੀ ਰਾਤ ਨੂੰ ਉਹ ਜੋ ਬਾਹਰ ਹੁੰਦਾ। ਤਾ ਵੀਡੀਓ ਬਣ ਜਾਂਦੀ ਹੈ ਪਬਲਿਸ਼ ਵੀ ਹੋ ਜਾਂਦੀ ਹੈ YouTube ਤੋਂ ਹਾਈ ਕੋਰਟ ਨੇ ਉਪਰਾਜ ਵੀ ਕਰ ਦਿੱਤਾ ਉਹਨਾਂ ਤੋਂ ਕੋਰਟ ਨੇ ਵੀ 11 ਕਿਲੋਮੀਟਰ ਦਾ ਜੂਸ ਵੀ ਤੇ ਮਾਰਾ ਅਸਰ ਪੈ ਰਿਹਾ ਪਰ ਫਿਰ ਵੀ ਸਰਕਾਰ ਟਾਸ ਤੋਂ ਅਸਲੀ ਹੋੜੀ ਹਨ ਟਕੀਗਾਰੋ ਜੀ ਨਾਰਾ ਲਾਈਏ ਨ ਨਹੀਂ ਤਾਂ ਇਹ ਲੱਗਦਾ ਜੀ ਇਸ ਇੱਕ ਨਕਸ਼ੇ ਨਕਸ਼ੇ ਤੇ ਜਿਹੜੀ ਨਾਲ ਪੋਲਿਟਿਸਿਨ ਜਿਹੜੇ ਇਹ ਆਰਗੇਨਸਟਰ ਇਹ ਰਲੇ ਹੋਏ ਨੇ ਗਏ ਸਿਰਫ ਕੇਵਲ ਵਰਤੇ ਜਾ ਰਹੇ ਨੇ ਦਿਮਾਗ ਸਾਰੇ ਇਹਨਾਂ ਨੇ ਪਾਉਂਦਾ ਉਹ ਬਾਰ ਜੀ ਅੱਜ ਦਰੰਗਸਪਾਤ ਸਾਹਿਬ ਦੇ ਚੋੜੀ ਪਰ ਕੇ ਨਿਕਲੇ ਇਹ ਤਾਂ ਕੋਈ ਖਾਲੀ ਨਹੀਂ ਮੁਰਦਾ ਕੀ ਕੀ ਅਰਦਾਸ ਕੀਤੀ ਅੱਜ ਇਨਸਾਫ ਮਿਲੇ ਮੁਸਲਮਾਨੋਂ ਤੇ ਦੂਜਾ ਛੋਟੇ ਬੱਚੇ ਦੀ ਜਦੋਂ ਅਰਦਾਸ ਹੋ ਤਾਂ ਮੈਂ ਮੈਂ ਤਾਂ ਕਰ ਹੀ ਰਿਹਾ ਸੀ ਪਰੰਤੂ ਇਸ ਮੌਕੇ ਦੇ ਦਿੱਕਤ ਇਸੇ ਸਾਰਿਆਂ ਨੇ ਸਾਰੇ ਵਿਸ਼ਵ ਵਰ ਦੀ ਸਾਡੀ ਕਮਿਊਨਿਟੀ ਨੇ ਗੋਰੇ ਕਾਲਿਆਂ ਨੇ ਸਭ ਦੀ ਅਰਦਾਸ ਕੀਤੀ ਤੁਹਾਡਾ ਰਾਮਰਾਸ ਜੀ ਨੇ ਪ੍ਰਵਾਨ ਕੀਤਾ ਉਸ ਦੀ ਆਪਣੇ ਪਰਿਵਾਰ ਵਿੱਚ ਆਪਾਂ ਨੂੰ ਦੁਬਾਰਾ ਸ਼ਿਰ ਬਸ ਜਾਣ ਦੇ ਵਿੱਚ ਕੀਤਾ ਤੁਹਾਡਾ ਬਹੁਤ ਹੀ ਮਰਾਇਦਾ ਸ਼ੁਕਰਾਨਾ ਆਦਾ ਕੰਨੀ ਦੇ ਇਹ ਦੱਸਦੇ ਕਿ ਤੁਸੀਂ ਮਰਾਇਦਾ। ਕੋਈ ਗੀਤ ਇੰਨਾ ਕਿ ਸੁਣਦੇ ਉਹ ਸਲੇ ਦੇ ਕਿਉਂਕਿ ਹੁਣ ਤੱਕ ਸਾਰੀ ਦੁਨੀਆ ਸੁਣਦੀ ਹੈ ਤੋਂ ਜ਼ਿਆਦਾ ਸੁਣਦੀ ਹੈ ਜਾਨ। ਕਿਉਂਕਿ ਮੈਂ ਐਕਚੁਅਲੀ ਜੇ ਉਹ ਦੇ ਨਾ ਸਕ ਗੋਣਾ ਨਾ ਧਰ ਦੇ ਧਰਤੀ ਦੇ ਖੜਾ। ਮੈਂ ਹੁਣ ਗੀਤ ਸੁਣਦਾ ਨਾ emoशनल ਹੋ ਜਾਂਦਾ। ਮੈਂ ਹੁਣ ਬਹੁਤ ਘੱਟ ਸੁਣਦਾ। ਕਿਉਂਕਿ ਜਦੋਂ ਵੀ ਵਾਇਸ ਕਿਤੇ ਕੰਨੀ ਪੈਂਦੀ ਹੈ ਤਾਂ ਮੇਰਾ ਮਤਲਬ ਗਲਾ ਪਰ ਆਉਂਦਾ ਮੈਂ ਮੈਂ ਉਹਨੂੰ ਬਹੁਤਾ ਚਿਰ ਸੁਣ ਨਹੀਂ ਸਕਦਾ ਮੈਂ ਤਾਂ ਹੁਣ ਬੀਟੀਵੀ ਵੀ ਬਹੁਤ ਟੱਕ ਦੇਖਣ ਲੱਗ ਗਿਆ ਕਿਉਂਕਿ ਜਦੋਂ ਮੈਂ ਦੇਖਦਾ ਕਿ ਉਹਨੇ ਕਿ ਰੀਨਾ ਸਾਹਮਣੇ ਉਹਨੇ ਕਿਤੇ ਹੋਰ ਅਕਲ ਨਾਲ ਸਪੀਚ ਕਰੀ ਜਾਂਦਾ ਕਿਤੇ ਕੋਸ਼ਿਸ਼ ਕਰੀ ਜਾਂਦਾ ਇੱਕ ਬਾਪ ਹੋਣ ਦੇ ਨਾਤੇ ਮੈਂ ਤੇਰੇ ਦਾਵ ਜੰਨਾ ਤਾਂ ਫਿਰ ਮੈਂ ਥੋੜਾ ਜਿਹਾ ਉਹ ਤੋਂ ਦੂਰੀ ਦੀ ਕੋਸ਼ਿਸ਼ ਕਰਦਾ ਵੀ ਮੈਂ ਇਹ ਨਹੀਂ ਨਾ ਸੁਣਾਂ ਤਾਂ ਫਿਰ ਮੈਂ ਜ਼ਿਆਦਾ ਵਧੀਆ ਟਾਂਗੇ ਮੈਂ ਰਹਿ ਲੈਂਦਾ ਜੇ ਮੈਂ ਸੁਣਦਾ ਰਹਾ ਮੈਂ ਤਾਂ ਉਹ ਵੀ ਇਸ ਤਰ੍ਹਾਂ ਮਾ ਕੋਈ ਬਣਾ ਕੇ ਸਮਝ ਨਿਕਾ ਵੀਰ ਘੜ ਹੁੰਦਾ ਹੈ ਵੱਡੇ ਭਰਾ ਦੇ ਆਪਣੇ ਮੇਰੇ ਲਈ ਬਹੁਤ ਖੁਸ਼ਕ ਹੈ ਹਨ ਮਾਰੀ ਕਿਰਪਾ ਕਰਨਗੇ ਸ਼ਾਇਦ ਉਹਦੇ ਰਸਤਾ ਹੀ ਬਣਾ ਲਵੇ ਜੀ ਕਿਤਾ ਮਾਰਾ ਗੁਰੂ ਨਾਨਕ ਰਾਮਦਾਸ ਜੀ ਤੋਂ ਕਰਵਾਉਣ ਨੂੰ ਹੋ ਸਕਦਾ ਹੈ ਪਰ ਇੱਕ ਗੱਲ ਕਰੀਏ ਤਾਂ ਜਦੋਂ ਰਾਜਨੀਤੀ ਸੀ ਕਿ 2022 ਦੇ ਚੋਣਾਂ ਚੁਈਆਂ ਮੂਸੇ ਲਈ ਚੋਣ ਲੜੀ ਹਰ ਜਗ੍ਹਾ ਜਾ ਕੇ ਇਸ ਦੀ ਪ੍ਰਚਾਰ ਕੀਤਾ ਹੁਣ ਫਿਰ ਚੋਣਾਂ ਨੇ ਕਿਹਨੇ ਕਿਹਦੇ ਸਮਾਂ ਯਾਦ ਹੁੰਦਾ ਕਿ ਟਿੱਕਾ ਟਿੱਕਾ ਬੈਣਾ ਪਾ ਕੇ ਬਿਲਕੁਲ ਜਿਹਾ ਜੋ ਨਬੈਗ ਪਾਈ ਕਰਾ ਸਾਰਾ ਐਸੇ ਤਰੀਕੇ ਨਾਲ ਹੀ ਵਸਤ ਉਹ ਬੇਫਰਦਾ ਸੀ ਜੀ ਫਰਾਂ ਉਹ ਆਇਆ ਰਾਇਲਤੀ ਬਾਰੇ ਬੜਾ ਗੱਡਾ ਕਰਦਾ ਕਿ ਸਭ ਤੋਂ ਲੁੱਟੇ ਤੇ ਲੁੱਟਿਆ ਤੇ ਫਿਰ ਆਉਂਦਾ ਹਰ ਕੋਈ ਲੁੱਟ ਲੈਣਾ ਐਸਾ ਕਮਾਉਂਦੇ ਕੋ ਫਾਇਦਾ ਨਹੀਂ ਦੇਣ ਲੱਗਦੇ ਕਿ ਸਮਾਜ ਦੇ ਵਿੱਚ ਲੋਕਾਂ ਦੀ ਜੀਵਨ ਦੀ ਜੀਵਨ ਇਹਦਾ ਕਰਕੇ ਪੈਸਾ ਜਾਨੀ ਕਿਤਨੇ ਕਿਤਨੇ ਬਾਲਦਾ ਉਹ ਸੋਚਦਾ ਸੀ ਵੀ ਮੈਂ ਪੈਸਾ ਕਮਾਉਂਦਾ ਮੇਰੇ ਕੋਲ ਸਾਰਾ ਇਂਤਜ਼ਾਮ ਆਪਣੇ ਕੋਲੇ ਹੈਗਾ ਹੁਣ ਮੈਂ ਬਹੁਤ ਅੱਛੀ ਅਰਨੀ ਕਰ ਰਿਹਾ ਹਾਂ ਤਾਂ ਜੇ ਮੈਂ ਜਮਾਤ ਦੇ ਵਿੱਚ 50% ਕੱਢ ਕੇ ਮੈਂ ਰਾਇਤੀ ਦੇ ਅਰਥ ਬਦਲਦੇ ਜਹਦ ਜੀ 5-4 ਹਜ਼ਾਰ ਰਹਿੰਦਾ ਤਾਂ ਤਾਂ ਉਹ ਜਿਹੜਾ ਸਾਹਮਣੇ ਆ ਰਿਹਾ ਸੀ ਇਹ ਬਹੁਤ ਵੱਡਾ ਮਿਸ਼ਨ ਲੈ ਕੇ ਚੰਦਾ ਸੀ ਕਿੱਥੇ ਜੀ ਖਬਰ ਆਈ ਕਿ ਗੋਲਦੀ